ਜਨਤਾ ਪਾਰਟੀ।
ਉਹ ਨਾ ਕਰੋ, ਉਹ ਦੂਜੀ ਬਣਾ, ਓਏ ਪਲੇਟ ਬਣਾ ਦੂਆ।
भारत माता की जय! भारत माता की
ਜੈ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ! ਮਾਨ ਦੀ ਡੁੱਬਦੀ ਬੇੜੀ
ਰੋਟੇਟ ਕਰਕੇ ਬਣਾ ਦੇ ਇੱਕ ਮੈਂ।
2027 ਦੇ ਵਿੱਚ ਇਹ ਹੁਣ ਵਖਲਾ ਰਹੇ ਨੇ, ਜਿਹੜੇ ਆਮ ਪਾਰਟੀ ਦੇ ਵਰਕਰ ਆ, ਵਖਲਾ ਰਹੇ ਨੇ, ਕਿਉਂਕਿ ਬੀਜੇਪੀ ਨੇ ਵੀ ਧੌਣ ਤੇ ਗੋਡਾ ਲਾ ਦਿੱਤਾ। ਬੋਲੇ ਮਿੱਤਰੋ, ਰੌਲਾ ਚੱਕਣਗੇ ਔਰ ਲੋਕਾਂ ਦੇ ਗਰੀਬਾਂ ਦੇ
ਅੱਗੇ ਤੈਨੂੰ ਮੈਂ ਫੋਨ ਲਾਉਣਾ ਹੈ।
ਲਾ ਕੇ ਇਸੇ ਤਰ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਇਹਨਾਂ ਦੇ ਗਰੀਬਾਂ ਦੇ ਜੋ ਕੰਮ ਹੋਣ ਵਾਲੇ ਰਹਿ ਗਏ ਨੇ, ਉਹ ਇੱਥੇ
ਅਤੇ ਸਾਡੇ ਮਾਨਯੋਗ ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਕਪੂਰਥਲਾ ਦੇ ਵੱਲੋਂ ਕਪੂਰਥਲਾ ਹਲਕੇ ਦੇ ਵਿੱਚ ਜੋ ਭਗਵੰਤ ਮਾਨ ਸਰਕਾਰ ਦੇ ਖਿਲਾਫ ਅਰਥੀ ਫੂਕ ਮੁਜ਼ਾਹਰਾ ਜਿਹੜਾ ਉਹ ਰੱਖਿਆ ਗਿਆ ਔਰ ਜਿਸ ਵਿੱਚ ਸਮੁੱਚੀ ਭਾਰਤੀ ਜਨਤਾ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਅਤੇ ਵਰਕਰ ਸਾਹਿਬਾਨ ਹਾਜ਼ਰ ਆ। ਅਸੀਂ ਜੋ ਤਕਰੀਬਨ 3 ਮਹੀਨੇ ਤੋਂ ਭਾਰਤੀ ਜਨਤਾ ਪਾਰਟੀ ਦੇ ਹਾਈ ਕਮਾਂਡ ਦੇ ਤਹਿਤ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ, ਗਲੀ ਮੁਹੱਲਿਆਂ ਵਿੱਚ ਜਾ ਕੇ ਜੋ ਮੋਦੀ ਸਰਕਾਰ ਦੀਆਂ ਸਕੀਮਾਂ ਆ, ਉਹ ਘਰ ਘਰ ਤੱਕ ਪਹੁੰਚਾ ਰਹੇ ਸੀ। ਉਹਨਾਂ ਵਿੱਚ ਭਾਵੇਂ ਕਿਸਾਨ ਸਨਮਾਨ ਨਿਧੀ ਹੋਵੇ, ਭਾਵੇਂ ਉਹ ਆਯੁਸ਼ਮਾਨ ਕਾਰਡ ਹੋਵੇ, ਭਾਵੇਂ ਉਹ ਆਯੁਸ਼ਮਾਨ ਦੇ ਨਾਲ ਸੰਬੰਧਿਤ ਹੋਰ ਵੀ ਕੋਈ ਜਿਹੜੇ ਇਲਾਜ ਆ ਚੱਲਦੇ ਗਰੀਬਾਂ ਦੇ, ਉਹਨਾਂ ਸੰਬੰਧਿਤ ਹੋਣ, ਔਰ ਸਮੁੱਚੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਆ, ਉਹ ਇਸ ਕੰਮ ਵਿੱਚ ਤਕਰੀਬਨ 3 ਮਹੀਨੇ ਤੋਂ ਲੱਗੇ ਹੋਏ ਆ। ਔਰ ਭਗਵੰਤ ਮਾਨ ਨੇ ਜਿਹੜਾ ਕਿ ਇੱਕ ਤਾਨਾਸ਼ਾਹੀ ਰਵੱਈਆ ਅਖਤਿਆਰ ਕਰਦੇ ਹੋਏ ਕਿ ਭਾਰਤੀ ਜਨਤਾ ਪਾਰਟੀ ਦੀ ਲੋਕਪ੍ਰਿਯਤਾ ਜਿਹੜੀ ਆ, ਉਹ ਪਿੰਡਾਂ ਸ਼ਹਿਰਾਂ 'ਚ ਵੱਧ ਰਹੀ ਆ।